ਤੇ ਅੱਜ ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ ਗੁਰਬਾਣੀ ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ ਇਹ ਲਾਈਨ ਆਰਡਰ ਦਾ ਵੀ ਵੱਡਾ ਮਸਲਾ ਜਦੋਂ ਇਸ ਸਟੇਟ ਦੇ ਵਿੱਚ ਦਾਵਾ ਕੀਤਾ ਜਾਂਦਾ ਹੋਵੇ ਕਿ ਇੱਥੇ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ ਆ ਆ ਜਿਹੜੇ ਇਹਨੇ ਕ੍ਰਿਮੀਨਲ ਬੰਦੇ ਇਹ ਕਾਤੋਂ ਨਜ਼ਰ ਨਹੀਂ ਆਉਂਦੀ ਅਰਸੋਂ ਦੀ ਘਟਨਾ ਆਈ ਸਰਦਾਰ ਜੀ ਹਾਂਜੀ ਅਰਸੋਂ ਦੀ ਘਟਨਾ ਹੋਈ ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ ਪ੍ਰਸ਼ਾਸਨ ਨੇ ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ ਕੀ ਕੀਤਾ ਵਾ ਕੋਈ ਲੱਭਿਆ ਵਾ ਇਦਾਂ ਵੇਖੋ ਨਹੀਂ ਕੰਮ ਚੱਲਣਾ ਇਹ ਸਰਕਾਰ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜ਼ਿੰਮੇਵਾਰ ਹੁੰਦੀ ਆ ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾਂ ਸਰਕਾਰਾਂ ਪੁਲਿਸ ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ ਇਹ ਕਾਦੂ ਖੁੱਲੇ ਛੱਡਦੇ ਅਸੀਂ ਆਹੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਇਹਨਾਂ ਨੇ ਦਿਖਾਈ ਆ ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾ ਕੇ ਜਿਹੜੀ ਦਸਤਾਰ ਗੁਰੂ ਨੇ ਦਿੱਤੀ ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ ਔਰ ਜੇ ਅੱਜ ਵੀ ਅਹੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆਂ ਦੇ ਲੋਕ ਜਾਗਦੇ ਨਹੀਂ ਸਾਨੂੰ ਲਹਨਤਾ ਫਿਰ ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਨਿਆਂ ਚਾਹੀਦਾ ਸਾਨੂੰ ਔਰ ਕੁਝ ਨਹੀਂ ਚਾਹੀਦਾ ਨਹੀਂ ਨਿਆਂ ਦਵੋਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ ਬਖਸ਼ਾਂਗੇ ਨਹੀਂ ਇਹਨਾਂ ਨੂੰ ਨਿਆਂ ਕਾਦੇ ਲਈ ਹੁੰਦਾ ਤੇ ਅੱਜ ਕੋਈ ਕ੍ਰਾਈਮ ਕੀਤਾ ਕਿਸੇ ਨੇ ਉਹਨੂੰ ਸਜ਼ਾ ਮਿਲੂਗੀ ਅੱਗੇ ਕੋਈ ਕ੍ਰਾਈਮ ਨਹੀਂ ਕਰੂਗਾ ਵੀ ਸਖਤ ਸਜ਼ਾ ਮਿਲਦੀ ਆ ਪਰ ਜਦੋਂ ਤੁਸੀਂ ਦੋਸ਼ੀਆਂ ਨੂੰ ਲੱਭੋਗੇ ਹੀ ਨਹੀਂ ਤੇ ਫੇਰ ਤੇ ਕਾਤਲ ਖੁੱਲੇ ਘੁੰਮਣਗੇ ਦੇਖੋ ਲੱਭਣੇ ਪੈਣਗੇ ਇਹਨਾਂ ਨੂੰ ਔਰ ਇਹ ਪੂਰੇ ਪੰਜਾਬ ਦੇ ਵਿੱਚ ਮਾਤਮ ਦਾ ਮਾਹੌਲ ਹੈ ਦੇ ਕਰਕੇ ਹਰ ਬੰਦਾ ਸੋਚ ਰਿਹਾ ਸਾਰਿਆਂ ਦੀਆਂ ਧੀਆ ਵਾ ਆਪਾਂ ਵੀ ਧੀਆਲੇ ਆਪਾਂ ਵੀ ਪਣ ਵਾਲੇ ਆ ਇਹ ਆਪਣੇ ਸਾਰਿਆਂ ਦਾ ਤੁਹਾਡਾ ਵੀ ਇਹੋ ਹੀ ਦਰਦ ਆ ਸਾਰਿਆਂ ਨੂੰ ਇਹਦੇ ਤੇ ਬੁਲੰਦ ਆਵਾਜ਼ ਕਰਨੀ ਚਾਹੀਦੀ ਆ ਸਰਕਾਰ ਤਾਂ ਕੇ ਗੱਲ ਪੂਰੀ ਬਚਾਓ ਵੀ ਕਿੰਨਾ ਚਿਰ ਹੋਰ ਤੁਸੀਂ ਇਹ ਸਹਿਣ ਕਰੋਗੇ